ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਗੁਰਪ੍ਰੀਤ ਸਿੰਘ ਉਰਫ ਗੋਲਡੀ ਹੁੰਦਲ, ਸਰਪੰਚ ਪਿੰਡ ਚਟੌਲੀ, ਜ਼ਿਲ੍ਹਾ ਐਸਏਐਸਏ ਨਗਰ ਮੋਹਾਲੀ। ਮੈਂ ਜੀ ਇਹ ਅੱਜ ਇੱਕ ਮੁੱਦੇ ਤੇ ਗੱਲ ਕਰਨ ਲੱਗਿਆ ਹਾਂ, ਪ੍ਰਵਾਸੀਆਂ ਦਾ ਮੁੱਦਾ ਜੋ ਪਿਛਲੇ ਕ- ਕੁਝ ਦਿਨਾਂ ਤੋਂ ਚੱਲ ਰਿਹਾ ਹੈ, ਬੜਾ ਮੰਦਭਾਗੀ ਹੋਇਆ ਹੈ, ਬਹੁਤ ਹੀ ਮਤਲਬ ਦਿਲ ਨੂੰ ਦੁੱਖ ਦੇਣ ਵਾਲੀ ਹੈ, ਇੱਕ ਦਿਲ ਨੂੰ ਨਿਚੋੜਨ ਵਾਲੀ ਇਹ ਘਟਨਾ ਹੋਈ ਹੈ, ਬਹੁਤ ਹੀ ਮਾੜੀ ਘਟਨਾ ਬੜੀ। ਸੋ ਮੈਂ ਨਾ ਇੱਕ ਕੱਲ੍ਹ ਇੱਕ ਵੀਡੀਓ ਦੇਖੀ ਹੈ ਜੀ, ਵਾਇਰਲ ਹੋਈ ਹੈ, ਮੇਰੇ ਪਿੰਡ ਦੇ ਕੁਝ ਬੱਚਿਆਂ ਨੇ ਪਾਈ ਹੈ। ਬੱਚੇ ਵੀ ਨਹੀਂ ਕਹਿ ਸਕਦੇ, ਅਡਲਟ ਹੀ ਹੈ ਸਾਰੇ ਹੀ, ਉਹ ਪਿੰਡ ਦੇ ਵੋਟਰ ਹੈ, ਪਰ ਮੇਰਾ ਉਹਨਾਂ ਨਾਲ ਕੋਈ ਰੋਸ ਗਿਲਾ ਨਹੀਂ ਹੈ। ਪਰ ਉਹਨਾਂ ਦੇ ਪਿੱਛੇ ਕੌਣ ਹੈ ਕੌਣ ਨਹੀਂ, ਇਹ ਵਾਹਿਗੁਰੂ ਜਾਣਦਾ ਹੈ। ਸੋ ਨਾ ਇਹ ਉਹਨਾਂ ਨੇ ਉਹ ਵੀਡੀਓ ਵਿੱਚ ਇੱਕ ਇਹ ਸਾਬਤ ਕਰਤਾ, ਬੜੀ ਝੂਠੀ ਵਾਇਰਲ ਵੀਡੀਓ ਕਰੀ ਹੈ। ਮੈਂ ਬਾਰਾਂ ਤਰੀਕ ਨੂੰ, ਬਾਰਾਂ ਸਤੰਬਰ ਨੂੰ ਪੀਜੀਆਈ ਐਡਮਿਟ ਹੋਇਆ ਜੀ, ਮੇਰੀ ਚੂਲੇ ਦਾ ਰਿਪਲੇਸਮੈਂਟ ਸੀ ਜੀ, ਮੇਰਾ ਚੂਲਾ ਪਿਆ। ਮੈਂ ਸਤਾਰਾਂ ਤਰੀਕ ਨੂੰ ਆਫਟਰ ਲੰਚ ਮੈਂ ਡਿਸਚਾਰਜ ਹੋ ਕੇ ਆਪਣੇ ਘਰ ਆਉਂਦਾ ਜੀ। ਤਾਂ ਅਠਾਰਾਂ ਤਰੀਕ ਨੂੰ ਇੱਕ ਵੀਡੀਓ ਵਾਇਰਲ ਕਰ ਰਹੇ ਜੀ ਇਹ ਬੱਚੇ, ਕੌਣ ਹੈ ਪਿੰਡ ਦੇ ਸਾਡੇ, ਉਹ ਕਹਿ ਰਹੇ ਕਿ ਸਰਪੰਚ ਨੇ ਇੱਕ ਮਤਾ ਪਾਤਾ ਜਿਹਦੇ ਵਿੱਚ ਇਹ ਕਰ ਦੇਣਾ ਜੀ, ਭਈਏ ਨਹੀਂ ਕੱਢਣੇ ਹੈਗੇ, ਪ੍ਰਵਾਸੀ ਬਾਹਰ ਨਹੀਂ ਕੱਢਣੇ। ਦੇਖੋ, ਪਹਿਲੀ ਗੱਲ ਤਾਂ ਕਿ ਮੈਂ ਸਤਾਰਾਂ ਤਰੀਕ ਨੂੰ ਆਇਆ, ਮੇਰੀ ਚੂਲੇ ਦੀ ਰਿਪਲੇਸਮੈਂਟ ਹੈ, ਮੇਰੇ ਅਠੱਤੀ ਤੋਂ ਚਾਲੀ ਟਾਂਕੇ ਲੱਗੇ ਹੋਏ ਆ, ਬਿਲਕੁਲ ਪ੍ਰੋਪਰ ਮੈਨੂੰ ਬੈੱਡ ਰੈਸਟ ਦੇ ਰੱਖੀ ਹੈ। ਕਿਸੇ ਨੂੰ ਮਿਲਣ ਦਾ ਡਾਕਟਰ ਨੇ ਮੈਨੂੰ ਮਨਾ ਕਰਿਆ, ਬਹੁਤਾ ਬੋਲਣ ਦੇ ਮਨਾ ਕੀਤਾ ਹੋਇਆ। ਸੋ ਮੇਰੀ ਅਜੇ ਕਿਸੇ ਮੇਰੇ ਪੰਚਾਇਤ ਮੈਂਬਰ ਨਾਲ ਮੇਰੀ ਕੋਈ ਮੀਟਿੰਗ ਨਹੀਂ ਹੋਈ, ਮੇਰੀ ਕੋਈ ਵਾਰਤਾਲਾਪ ਨਹੀਂ ਹੋਈ। ਇਹਨਾਂ ਨੇ ਪਤਾ ਨਹੀਂ ਕਿਉਂ ਮੇਰੀ ਛਵੀ ਖਰਾਬ ਕਰਨ ਵਾਸਤੇ ਕੌਣ ਬੰਦਾ ਇਹਨਾਂ ਨੂੰ ਮੂਹਰੇ ਕਰਕੇ ਇਹਨਾਂ ਦੇ ਮੋਢਿਆਂ ਤੇ ਰੱਖ ਕੇ ਚਲਾ ਰਿਹਾ ਹੈ। ਸੋ ਇਹ ਇਹਨਾਂ ਦੀ ਵੀਡੀਓ ਨਾਲ ਮੈਨੂੰ ਬਹੁਤ ਦੁੱਖ ਹੋਇਆ ਹੈ, ਬਹੁਤ ਹੀ ਇਹ ਮੰਦਭਾਗੀ ਹੈ। ਐਜ ਏ ਸਰਪੰਚ, ਐਜ ਏ ਇੱਕ ਮੈਂ ਪਿੰਡ ਦਾ ਮੋਹਤਬਰ ਬੰਦਾ ਤਾਂ ਮੈਂ ਇੱਕ ਬਿਜ਼ਨਸਮੈਨ ਬੰਦਾ ਵੀ, ਟਰਾਂਸਪੋਰਟਰ ਬੰਦਾ, ਤਾਂ ਮੇਰੀ ਬਹੁਤ ਛਵੀ ਖਰਾਬ ਹੋਈ ਹੈ ਜੀ। ਮੇਰੇ ਦਿਲ ਨੂੰ ਇਸ ਚੀਜ਼ ਦੀ ਬਹੁਤ ਮੈਨੂੰ ਹਿੱਟ ਹੋਈ ਹੈ ਗੱਲ ਇਹ ਕਿ ਮੇਰੇ ਪਿੰਡ ਦੇ ਵਾਸੀ ਬਿਨਾਂ ਸੋਚੇ ਸਮਝੇ, ਬਿਨਾਂ ਕੁਝ ਲੈ ਕੇ ਕਿਹੜੇ ਮਤੇ ਦੀ ਗੱਲ ਕਰਦੇ ਆ। ਮੈਨੂੰ ਮਤੇ ਦੀ ਕਾਪੀ ਲਿਆ ਕੇ ਪੇਸ਼ ਕਰਨ, ਮੇਰੇ ਸਾਹਮਣੇ ਮਤਾ ਰੱਖਣ। ਮੇਰੀ ਕਿਸੇ ਨਾਲ ਗੱਲ ਹੀ ਨਹੀਂ ਹੋਈ ਜੀ। ਮੈਂ ਚੌਵੀ ਘੰਟੇ ਦੇ ਵਿੱਚ ਵਿੱਚ ਪੀਜੀਆਈ ਤੋਂ ਐਡਮਿਟ ਡਿਸਚਾਰਜ ਹੋ ਕੇ ਆ ਕੇ ਕੀ ਮਤਾ ਪਾ ਦਾਂਗਾ ਜੀ? ਮੈਂ ਇੱਕ ਮਹੀਨਾ ਪਹਿਲਾਂ ਕਹਿ ਕੇ ਗਿਆ ਪ- ਆਪਣੇ ਵੀ ਮੈਂ ਇੱਕ ਮਹੀਨੇ ਦੀ ਬੈੱਡ ਰੈਸਟ ਤੇ ਆ, ਪਲੀਜ਼ ਕੋਈ ਮੈਂ ਮਤਾ ਨਹੀਂ ਪਾ ਸਕੂੰਗਾ, ਮੇਰੀ ਰਿਪਲੇਸਮੈਂਟ ਹੈ। ਪਰ ਇਹ ਮੈਨੂੰ ਬਦਨਾਮ ਕਰਨਾ ਚਾਹ ਰਹੇ ਜੀ। ਇਹ ਕੌਣ ਹੈ ਇਹ ਤਾਂ ਵਾਹਿਗੁਰੂ ਜਾਣਦਾ ਹੈ। ਸੋ ਮੈਂ ਇਸ ਵੀਡੀਓ ਦੀ ਦੇ ਨਾਲ ਜੋ ਇਹਨਾਂ ਨੇ ਵਾਇਰਲ ਕੀਤੀ ਹੈ ਤਾਂ ਮੈਨੂੰ ਬਹੁਤ ਹੀ ਹਿੱਟ ਕਰੀ ਹੈ ਜੀ। ਸੋ ਮੈਂ ਤੁਹਾਨੂੰ ਇਹ ਆਪਣੀ ਛੋਟੀ ਵੀਡੀਓ ਰਾਹੀਂ ਇਹ ਦੱਸਣਾ ਚਾਹੁੰਦਾ, ਸਫਾਈ ਦੇਣਾ ਚਾਹੁੰਦਾ। ਬਾਕੀ ਮੈਂ ਪਰਿਵਾਰ ਜਿਹੜੇ ਮੰਦਭਾਗੀ ਘਟਨਾ ਹੋਈ ਹੈ ਉਹਦੀ ਕੜੇ ਸ਼ਬਦਾਂ ਨਿੰਦਿਆ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।